ਬ੍ਰਾਂਡ ਸਾਰਿਆਂ ਨਾਲ ਯਾਰੀ ਸੀ ਜੋਤ ਦੀ, ਪਰ
ਪਿਆਰ ਪਿਆਰ ਵਾਲਾ ਜੀ ਮਹਾਰਾਜ, ਇੱਕ ਸਾਲ ਰੋਟੀ ਖਾਧੀ ਆ ਲਗਾਤਾਰ ਬਾਂਸੂ ਦੇ ਘਰੇ ਜਾ ਕੇ, ਰੋਜ਼ ਇੱਕ ਸਾਲ ਕੋਈ ਬੈਨ ਆ ਗਏ ਹਿੱਸੋ ਵਾਲੋਂ ਘਰੋਂ, ਮੈਨੂੰ ਲੱਗਦਾ ਸੌ ਦੇ ਕਰੀਬ ਹੀ ਪੈ ਜਾਂਦਾ ਮਹਾਰਾਜ।
ਕਿੱਥੋਂ ਜਾਂਦੇ ਸੀ? ਕਿੰਨੇ ਕਿੰਨੇ ਕਿਲੋਮੀਟਰ? ਇਹ ਗੱਲ ਵੀ ਬਾਈ ਜੀ ਦੇਖ ਲਓ ਕਿਹੜੀ ਗੱਲ ਆ ਵੀ ਸੌ ਕਿਲੋਮੀਟਰ ਬਾਈ ਕੋਲੇ, ਜਿੱਥੇ ਦਿਲ ਦਾ ਅਮੀਰ ਆ ਉੱਥੇ ਪ੍ਰਮਾਤਮਾ ਨੇ ਅਮੀਰੀ ਵੀ ਰੱਜ ਕੇ ਦਿੱਤੀ ਆ। ਸੌ ਕਿਲੋਮੀਟਰ ਡੇਲੀ।
ਡੇਲੀ ਜਾਣਾ ਜੀ।
ਹਾਂ,
ਤੇ ਗਾਮੀਵਾਲ ਵੀ ਜਦੋਂ ਬਾਈ ਜੀ ਨੇ ਫੋਨ ਕਰ ਦੇਣਾ, ਹਿੱਸੋਵਾਲ ਤੋਂ ਲੈ ਕੇ ਗਾਮੀਵਾਲ ਇੱਕ ਸੌ ਛਿਆਲੀ ਕਿਲੋਮੀਟਰ ਬਣਦਾ, ਤੇ ਹਿੱਸੋਵਾਲ ਤੋਂ ਲੈ ਕੇ ਆਪਣੇ ਬੋਹੇ ਤੱਕ ਬੱਟੇ ਪਏ ਹੋਏ ਸੀ।
ਹੂੰ ਹੂੰ ਹਾਂ ਹਾਂ ਦੋ ਹਜ਼ਾਰ ਸੱਤ ਤੋਂ ਪੰਦਰਾਂ ਤੱਕ ਸਿਰਫ ਇੱਕ,
ਮਰੂਤੀ ਗੱਡੀ ਹੁੰਦੀ, ਮਰੂਤੀ ਗੱਡੀ 'ਚ ਜਾਂਦਾ। ਹਾਂਜੀ, ਸਿਰਫ ਇੱਕ ਦੋ ਦੋ ਹੋ ਗਈਆਂ, ਇੱਕ ਦਾ ਗਿਣਤੀ ਨਹੀਂ ਹੁੰਦੀ ਜੀ।
ਦੋ, ਚਲੋ ਇੱਕ ਦੋ ਦੀ ਤਾਂ ਉਹ ਤਾਂ ਗਿਣਤੀ ਨਹੀਂ ਹੈਗੀ ਹੁਣ ਇੰਨੇ ਬਾਜੀਆਂ ਚੋਂ।
ਹਾਂਜੀ,
ਅੱਛਾ, ਫਿਰ ਪੰਦਰਾਂ ਤੋਂ ਬਾਅਦ ਸਿਲਸਿਲਾ।
ਪੰਦਰਾਂ ਤੋਂ ਬਾਅਦ ਸਿਲਸਿਲਾ ਇਹ ਐਂ ਚੱਲਿਆ।
ਹੂੰ
ਸੋਨੀ ਬਾਈ ਬਰਮਪੁਰੇ ਨੇ ਗਾਲਾਂ ਕੱਢੀਆਂ ਇੱਕ ਦਿਨ।
ਹਾਂ
ਮੈਂ ਨਾ ਜੀ ਵੈਸੇ ਤਾਂ ਬੀਅਰ ਸ਼ੀਅਰ ਪੀ ਲੈਣਾ ਕਦੇ ਕਦਾਈ, ਪਰ ਇੱਕ ਦਿਨ ਅਸੀਂ ਨਹਿਰ ਤੇ ਬੈਠੇ ਜਾਂ ਤਾਂ ਬਾਈ ਨੇ ਦੇਖ ਲਿਆ, ਕਹਿੰਦਾ ਯਾਰ ਜਿਹੜੀਆਂ ਤੇਰੀਆਂ ਇਹ ਕਰਤੂਤਾਂ ਨਾ, ਕਿਉਂਕਿ ਸੱਤ ਤੋਂ ਬਾਅਦ ਅੱਠ ਚ ਬਾਈ ਨੂੰ ਗੁਰੂ ਮੰਨਿਆ ਮਿੱਕੀ ਬਾਈ ਨੂੰ, ਤੇ ਕਹਿੰਦਾ ਜਿਹੜੀਆਂ ਤੇਰੀਆਂ ਕਰਤੂਤਾਂ, ਕਹਿੰਦਾ ਆਪਣੇ ਸਾਰੇ ਗਰੁੱਪ ਦਾ ਨਾਮ ਜ਼ੀਰੋ ਕਰਨ ਲੱਗੀਆਂ, ਕਹਿੰਦਾ ਵੀ ਜਿੱਥੇ ਪਤਾ ਲੱਗਦਾ ਜੋਤ ਗਿਆਰਾਂ ਵਜੇ ਹਾਰ ਗਿਆ, ਦਸ ਵਜੇ ਹਾਰ ਗਿਆ।
ਹਾਂ ਹੂੰ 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 ਹੂੰ
ਮੈਂ ਕਿਹਾ ਬਾਈ ਇੱਕ ਸਾਲ ਹੋਰ, ਚੌਦਾਂ ਚ ਕਹੀ ਸੀ ਇਹ ਗੱਲ। ਮੈਂ ਕਿਹਾ ਇੱਕ ਸਾਲ ਦੇ ਦੇ, ਜੇ ਵਾਪਸੀ ਕਰੀ ਤਾਂ ਕਰੀ, ਨਹੀਂ ਮੈਂ ਛੱਡ ਦੂੰ ਸਾਰਾ ਕੁਝ ਯਾਰ।
ਹੂੰ
ਬਸ ਉਦੋਂ ਬਾਅਦ ਬਸ ਕਹਿ ਲਓ ਵੀ ਬੱਚੇ ਹੀ ਵੜ ਗਏ ਕਬੂਤਰਬਾਜੀ ਦੇ।
ਜਾਣੀ ਵਿੱਚ ਧਿਆਨ, ਪਹਿਲਾਂ ਧਿਆਨ ਘੱਟ ਸੀ।
ਧਿਆਨ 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 ਪਤਾ ਕਿਉਂ ਨਹੀਂ ਸੀ ਬਾਈ?
ਹੂੰ
ਕਦੇ ਬਾਈ ਜੀ ਦਾ ਬਾਈ ਬਾਈ ਜੀ ਦਾ ਫੋਨ ਆ ਜਾਣਾ, ਜੋਤ ਅੱਜ ਆਪਾਂ ਛੇ ਵਜੇ ਛੱਡਣੀ ਆ, ਚਲੋ ਬਾਈ ਇੱਕ ਦੋ ਕਬੂਤਰ ਅਸੀਲ ਜਾ ਕੇ ਛੱਡ ਦਿੰਦੇ ਆ ਤੁਹਾਡੇ। ਕਦੇ ਬਾਂਸੂ ਬਾਈ ਦਾ ਫੋਨ ਆ ਜਾਣਾ ਮਹਾਰਾਜ ਵਾਲੇ ਦਾ, ਜੋਤ ਬਾਜੀ ਛੱਡਣੀ ਆ, ਮੈਂ ਕਿਹਾ ਬਾਈ ਆਪਾਂ ਛੱਡ ਦਿੰਦੇ ਆ, ਘਰੇ ਰਹਾਂਗੇ ਤਾਂ ਬਾਜੀ ਜਿੱਤਾਂਗੇ ਜੀ।
ਹੂੰ ਬ੍ਰਾਂਡ ਸਾਰਿਆਂ ਨਾਲ ਯਾਰੀ ਸੀ ਜੋਤ ਦੀ, ਪਰ
ਪਿਆਰ ਪਿਆਰ ਵਾਲਾ ਜੀ ਮਹਾਰਾਜ, ਇੱਕ ਸਾਲ ਰੋਟੀ ਖਾਧੀ ਆ ਲਗਾਤਾਰ ਬਾਂਸੂ ਦੇ ਘਰੇ ਜਾ ਕੇ, ਰੋਜ਼ ਇੱਕ ਸਾਲ ਕੋਈ ਬੈਨ ਆ ਗਏ ਹਿੱਸੋ ਵਾਲੋਂ ਘਰੋਂ, ਮੈਨੂੰ ਲੱਗਦਾ ਸੌ ਦੇ ਕਰੀਬ ਹੀ ਪੈ ਜਾਂਦਾ ਮਹਾਰਾਜ।
ਕਿੱਥੋਂ ਜਾਂਦੇ ਸੀ? ਕਿੰਨੇ ਕਿੰਨੇ ਕਿਲੋਮੀਟਰ? ਇਹ ਗੱਲ ਵੀ ਬਾਈ ਜੀ ਦੇਖ ਲਓ ਕਿਹੜੀ ਗੱਲ ਆ ਵੀ ਸੌ ਕਿਲੋਮੀਟਰ ਬਾਈ ਕੋਲੇ, ਜਿੱਥੇ ਦਿਲ ਦਾ ਅਮੀਰ ਆ ਉੱਥੇ ਪ੍ਰਮਾਤਮਾ ਨੇ ਅਮੀਰੀ ਵੀ ਰੱਜ ਕੇ ਦਿੱਤੀ ਆ। ਸੌ ਕਿਲੋਮੀਟਰ ਡੇਲੀ।
ਡੇਲੀ ਜਾਣਾ ਜੀ।
ਹਾਂ
ਤੇ ਗਾਮੀਵਾਲ ਵੀ ਜਦੋਂ ਬਾਈ ਜੀ ਨੇ ਫੋਨ ਕਰ ਦੇਣਾ, ਹਿੱਸੋਵਾਲ ਤੋਂ ਲੈ ਕੇ ਗਾਮੀਵਾਲ ਇੱਕ ਸੌ ਛਿਆਲੀ ਕਿਲੋਮੀਟਰ ਬਣਦਾ, ਤੇ ਹਿੱਸੋਵਾਲ ਤੋਂ ਲੈ ਕੇ ਆਪਣੇ ਬੋਹੇ ਤੱਕ ਬੱਟੇ ਪਏ ਹੋਏ ਸੀ।
ਹੂੰ ਹੂੰ ਹਾਂ ਹਾਂ
ਮਰੂਤੀ ਗੱਡੀ ਹੁੰਦੀ, ਮਰੂਤੀ ਗੱਡੀ 'ਚ ਜਾਂਦਾ। ਜਦੋਂ ਬਾਈ ਜੀ ਨੇ ਫੋਨ ਕਰ ਦੇਣਾ, ਤੇ ਇੱਕ ਮੁੰਡਾ ਸਾਡੇ ਨਾਲ ਮੇਰੇ ਨਾਲ ਹੋਰ ਹੁੰਦਾ ਸੀ ਰੰਗੀ, ਮੈਂ ਕਿਹਾ ਰੰਗੀ ਮੂਹਰੇ, ਕਿਉਂਕਿ ਮਰੂਤੀ 'ਚ ਕਿਹੜਾ ਹੀਟਰ ਹੂਟਰ ਕੰਮ ਕਰਦੇ ਸੀ, ਉਹਨੇ ਮੂਹਰੇ ਰੁਮਾਲ ਜਿਹਾ ਫੇਰੀ ਜਾਣਾ, ਦੀਂਦਾ, ਮੈਂ ਉਵੇਂ ਹੀ ਦੱਬੀ ਜਾਣੀ, ਮੈਂ ਕਿਹਾ ਦੀਂਦਾ।
ਹਾਂ ਹਾਂ ਫਿਰ ਉਹ ਘਰੇ ਨਹੀਂ ਵੀ ਤੂੰ ਇਹ ਕਿਹੜੇ,
ਆਪਣੇ ਘਰਦਿਆਂ ਨੂੰ, ਘਰਦਿਆਂ ਨੇ ਮੇਰਾ ਬਾਹਲੀ ਬਾਹਲੀ ਜ਼ਿਆਦਾ ਸਪੋਰਟ ਕਰੀ ਹੈ ਜੀ।
ਕਿਆ ਬਾਤ ਆ।
ਮੇਰੇ ਪੇਰੈਂਟਸ ਨੇ, ਮੇਰੇ ਬ੍ਰਦਰ ਨੇ, ਮੇਰੇ ਬ੍ਰਦਰ ਦੀ ਵਾਈਫ ਨੇ, ਮੇਰੀ ਖੁਦ ਦੀ ਵਾਈਫ ਨੇ ਇੰਨੀ ਸਪੋਰਟ ਕਰੀ ਆ ਵੀ ਜੇ ਕਹਿ ਦੇਣਾ ਵੀ ਅੱਜ ਛੇ ਵਜੇ ਗਾਮੀਵਾਲ ਤੁਰਨਾ ਤਾਂ ਸਾਢੇ ਅੱਠ ਨੂੰ ਪਹੁੰਚਣਾ, ਤਾਂ ਅਸੀਂ ਪਹੁੰਚਦੇ ਸੀ।
ਹਾਂ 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 ਪਹੁੰਚਦੇ ਸੀਗੇ।
ਹੂੰ
ਅੱਛਾ ਚਲੋ ਦੋ ਹਜ਼ਾਰ ਪੰਦਰਾਂ ਵੀ ਇੱਕ ਸਾਲ ਦੇ ਦਿਓ ਫਿਰ।
ਫਿਰ ਉਦੋਂ ਬਾਅਦ ਪੰਦਰਾਂ ਚ ਵਾਪਸੀ ਹੋਈ ਜੀ।
ਹਾਂ
ਫਿਰ ਬਸ ਪਰਮਾਤਮਾ ਨੇ ਅੱਜ ਹੋਰ ਕੱਲ ਹੋਰ, ਰੰਗੀਆਂ ਬਾਜੀ ਜਿੱਤ ਲਈ।
ਹਾਂ
ਰੰਗੀਆਂ ਤੋਂ ਬਾਅਦ ਤਾਂ ਹੌਸਲਾ ਹੀ ਐਡਾ ਹੋ ਗਿਆ ਬਈ ਚਲੋ ਜੀ ਆਹੀ ਆ ਬਸ।
ਹਾਂ
ਉਦੋਂ ਬਾਅਦ ਤਾਂ ਫਿਰ ਵੱਧਦੇ ਹੀ ਤੁਰੇ ਆਏ।
ਦੋ ਹਜ਼ਾਰ ਪੰਦਰਾਂ ਚ ਉਦੋਂ ਕਿਹਦੇ ਨਾਲ ਟੱਕਰ ਹੋਈ?
ਉਦੋਂ ਟੱਕਰ ਤਾਂ ਮੰਨੋ ਟੱਕਰ ਤਾਂ ਕਿਹੜੀ ਸੀ, ਸਾਂਝੀ ਹੋ ਗਈ ਬਾਜੀ ਬਾਈ ਜਸਕਰਨ ਨਾਲ, ਬਾਈ ਲੱਲਾਂ ਵਾਲੇ ਬਲਜੀਤ ਨਾਲ, ਸਾਡੀ ਤਿੰਨਾਂ ਦੀ ਸਾਂਝੀ ਹੋਈ।
ਹੂੰ
ਬਾਈ ਜੱਗੇ ਨੇ ਸਾਂਝੀ ਕਰਵਾਤੀ ਸੀ, ਕਹਿੰਦਾ ਤਿੰਨੇ ਆਪਦੇ ਬੰਦੇ ਹੋ।
ਆਪਣੇ ਹੀ ਆ ਬਾਈ ਜਸਕਰਨ ਹੋਣੀ, ਸ਼ਿਕਾਰੀ ਕੁੱਤੇ ਵੀ ਭਜਾਉਂਦੇ ਆ, ਬਲਜੀਤ ਲੱਲਾਂ ਵਾਲਾ
ਹਾਂ ਜਮਾ। ਤੇ ਬਾਈ ਜਸਕਰਨ ਦਾ ਕਬੂਤਰ ਵੱਧ ਉੱਡਿਆ, ਆਪਣੀ ਬਾਜੀ ਤਿੰਨਾਂ ਦੀ ਬਰੋਬਰ ਵੰਡੀ ਗਈ ਸੀ।
ਬਰੋਬਰ ਵੰਡੀ ਗਏ।
ਹਾਂਜੀ,
ਯਾਨੀ ਉੱਥੋਂ ਫਿਰ ਉਦੋਂ ਨਾਮ ਉੱਥੇ,
ਉਦੋਂ ਨਾਮ, ਉਦੋਂ ਮੰਨੋ ਵੀ ਉਦੋਂ ਟਰੈਕਟਰ ਸੀ ਨਾਮ ਉੱਥੇ, ਪਹਿਲਾ ਫਸਟ ਟਰੈਕਟਰ ਸੀ।
ਹਾਂ ਉਹੀ ਗੱਲ, ਟਰੈਕਟਰ ਉੱਥੇ ਹੀ ਸ਼ੁਰੂ ਮੇਰੇ ਖਿਆਲ ਹੋਇਆ।
ਹਾਂਜੀ, ਤੇ ਉਦੋਂ ਉਦੋਂ ਇਹ ਸੋਚ ਲਓ ਵੀ ਐਂਟਰੀਆਂ ਦੇ ਐਂਟਰੀਆਂ ਵੀ ਬਹੁਤ ਸੀ, ਪੈਸਾ ਵੀ ਵਾਧੂ ਸੀ ਬਾਜੀ 'ਚ।
ਫਿਰ ਟਰੈਕਟਰ ਕੌਣ ਲੈ ਗਿਆ?
ਟਰੈਕਟਰ ਬਾਈ ਜਸਕਰਨ ਦਾ, ਉਹਨਾਂ ਦਾ ਜੀ, ਉਹਨਾਂ ਦਾ ਉੱਡਿਆ ਵਧੀਆ।
ਉਹ ਉਹਨਾਂ ਦਾ ਲੈ ਗਿਆ। ਉਹ ਫਿਰ ਜਿਹੜੇ ਕਬੂਤਰ ਸੀ ਉਹ ਕਿੱਥੋਂ ਕਿਵੇਂ ਛੱਡੇ? ਉਹ ਜਿਹੜਾ ਤੁਸੀਂ ਖੁੱਡੇ ਚੋਂ ਛੱਡਿਆ?
ਜਿਹੜੇ ਜਿਹੜੇ ਆਪਣੇ ਵਾਲੇ ਉਹ ਬਾਈ ਜੀ ਤੋਂ ਹੀ ਆਏ ਹੋਏ ਸੀ ਕਬੂਤਰ, ਜਦੋਂ ਬਾਈ ਜੀ ਨੇ ਆਪਾਂ ਨੂੰ ਜੋੜੇ ਦਿੱਤੇ ਹੋਏ ਸੀ ਮਿੱਕੀ ਬਾਈ ਜੀ ਨੇ।
ਹਾਂ, ਅੱਛਾ,
ਤੇ ਉਹ ਕਬੂਤਰੀ ਦਾ ਪਿਓ ਸੀ ਜੱਗੇ ਬਾਈ ਦੇ ਘਰੋਂ ਰੱਤਾ ਬੱਪੀਆਂ ਨਾਲ, ਤੇ ਕਬੂਤਰੀ ਬਾਈ ਜੀ ਦੇ ਘਰੋਂ ਸੀ ਮਿੱਕੀ ਕੇ।
ਹੂੰ, ਅੱਛਾ।
ਹਾਂਜੀ
ਤੇ ਜਾਣੀ ਉਦੋਂ ਫਿਰ ਉਹ ਸ਼ੁਰੂ ਕਰਤੀ।
ਬਿਲਕੁਲ ਜੀ।
ਪਾਣੀ ਦਾ ਟੇਸਟ ਦਾ ਫਰਕ ਆ,
ਤੇ ਪਾਣੀ ਦਾ ਟੇਸਟ ਦਾ ਫਰਕ ਤਾਂ ਰਹੂਗਾ ਜੀ।
ਕੀ ਗੱਲ?
ਬਸ ਕਹਿ ਲਓ ਵੀ ਬੋਰ ਵਧੀਆ ਜਗ੍ਹਾ ਹੋਇਆ ਹੋਇਆ, ਮਾੜਾ ਜਿਹਾ ਡੂੰਘਾ ਹੋਇਆ ਹੋਇਆ, ਥੋੜਾ ਨਾਰਮਲ ਨੋ।
ਨਹੀਂ, ਜੇ ਜੋਤ ਹਿੱਸੋਵਾਲ ਦੇ ਪਿੰਡ ਹੋ ਗਿਆ ਤਾਂ ਬੋਰ ਵਧੀਆ ਹੋ ਗਿਆ, ਬਾਕੀ ਵੀ ਬੋਰ ਹੀ ਹੁੰਦੇ ਆ।
ਨਹੀਂ ਨਹੀਂ, ਐਂ ਤਾਂ ਬੋਰ ਹੈਗੇ ਆ ਜੀ, ਪਰ ਗੱਲ ਆਇਆ ਜੀ ਆਪਾਂ ਬਸ ਇਹ ਸੋਚ ਲਓ।
ਹਾਂ, ਨਹੀਂ ਕੋਈ ਗੱਲ ਇਹਦੇ 'ਚ ਵੀ ਰਾਜ ਵਾਲੀ ਲੱਗਦੀ ਜਿਹੜਾ ਹੱਸੀ ਜਾਂਦੇ।
ਨਹੀਂ, ਰਾਜ ਵਾਲੀ ਤਾਂ ਨਹੀਂ, ਇਹ ਇਹ ਮੰਨ ਲਓ ਥੋੜਾ ਡੂੰਘਾ ਸੱਤ ਸੌ ਫੁੱਟ ਤੇ ਆ ਜੀ, ਸੱਤ ਸੌ ਤੇ
ਹਾਂ, ਕਿੰਨੇ ਤੇ ਪੰਜਾਬ ਦੇ ਵਿੱਚ ਸੱਤ ਸੌ ਫੁੱਟ?
ਹੈਗੇ ਆ ਜੀ, ਕਈ ਵਿੱਚ ਬੋਰ ਹੈਗੇ ਆ।
ਹਾਂ, ਇਹ ਬਈ ਪਾਣੀ ਸ਼ੁੱਧ ਲਈ ਕੋਈ ਜਾਂ ਕੋਈ,
ਇਹ ਪਾਣੀ ਚੈੱਕ ਕਰਾ ਕਰਾ ਕੇ ਜੀ ਗਾਹਾਂ ਦੀ ਗਾਹਾਂ ਕਰੀ ਗਏ ਵੀ ਹੁਣ ਹੁਣ ਪੱਤਣ ਸਹੀ ਆਊ, ਹੁਣ ਸਹੀ ਆਊ, ਇੱਥੇ ਆ ਕੇ ਗੱਲ ਨਿਬੜੀ ਜੀ। ਇਹ ਝੋਲਡਾ ਦਾ ਮੁੰਡਾ ਸੀ ਜਿਹੜਾ ਕਰਕੇ ਗਿਆ।
ਅੱਛਾ, ਪ੍ਰਮੋਟ ਤਾਂ ਨਹੀਂ ਕਰਦੇ?
ਹਾਂਜੀ, ਪ੍ਰਮੋਟ ਨਹੀਂ ਜੀ, ਆਪਾਂ ਪ੍ਰਮੋਟ ਕਾਹਤੇ ਕਰਨਾ, ਆਪਣਾ ਪਿਆਰ ਆ ਉਹ ਬੰਦੇ ਨਾਲ।
ਨਹੀਂ, ਇਹ ਮੰਨ ਲਓ ਪਾਣੀ ਇਹ ਇਹ ਟੇਸਟ ਦਾ ਫਰਕ ਬਈ ਇਹ ਇਹ ਪਿਓਰ ਪਾਣੀ ਆ? ਫਿਰ
ਮੈਨੂੰ ਲੱਗਦਾ ਜੀ ਇਹ 'ਚ ਇਹ 'ਚ ਕੋਈ ਉਹ ਹੈ ਹੀ ਨਹੀਂ ਤਾਂ ਟੀ ਡੀ ਐਸ ਊ ਡੀ ਐਸ ਵੱਧ।
ਚੈੱਕ ਕਰਾਇਆ?
ਚੈੱਕ ਕਰਾਇਆ ਟੂਟੀਆਂ ਤੋਂ, ਜਦੋਂ ਇਹ ਬੋਰ ਕਰਾਇਆ, ਜਿਹੜੇ ਟੂਟੀਆਂ ਦੇ ਸ਼ੋਰੂਆ ਜੰਮਿਆ ਸੀ ਉਹ ਲੈ ਗਿਆ ਸੀ।
ਹੂੰ,
ਇਹ ਪਾਣੀ ਕੋਸਾ ਆਉਂਦਾ ਉਹ ਵੀ ਜਦੋਂ ਮੋਟਰ ਚਲਾਉਂਦੇ ਆ।
ਅੱਛਾ।
ਹਾਂ, ਠੰਡਾ ਨਹੀਂ ਹੁੰਦਾ ਜੀ, ਕੋਸਾ। ਗਰਮੀਆਂ 'ਚ ਵੀ ਕੋਸਾ, ਸਿਆਲਾਂ 'ਚ ਵੀ।
ਤੁਹਾਡੀ ਸਿਹਤ ਨੂੰ ਤੇ ਕਬੂਤਰਾਂ ਦੀ ਸਿਹਤ ਨੂੰ ਕੋਈ ਫਰਕ ਪਿਆ?
ਤੰਦਰੁਸਤੀ ਹੈ ਜੀ ਹੁਣ, ਬਸ ਮੈਨੂੰ ਤਾਂ ਐਂ ਲੱਗਦਾ ਵੀ ਤੰਦਰੁਸਤੀ ਆ ਇਹਦੇ ਕਰਕੇ ਹੀ।
ਚਲੋ ਕੁਛ ਹੋਣਾ ਵੀ, ਕੋਈ ਗੱਲ ਵੀ ਰਾਜ ਵਾਲੀ ਵਿੱਚੇ ਰੱਖ ਗਏ। ਤੇ ਅੱਛਾ, ਫਿਰ ਹੁਣ ਜੋਤਵੀਰ, ਜਿਹੜੀ ਹੁਣ ਆਪਾਂ ਗੱਲ ਕੀਤੀ ਆ ਬਈ ਜੋਤਵੀਰ ਘਸ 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 ਕੇ ਦੋ ਹਜ਼ਾਰ ਚੌਵੀ ਦਾ ਬਾਈ ਜੀ, ਅੱਜ ਹੁਣ ਆਪਾਂ ਦੋ ਹਜ਼ਾਰ ਚੌਵੀ ਦੀ ਗੱਲ ਸ਼ੁਰੂ ਕਰਨ ਲੱਗੇ ਆ।
ਹਾਂਜੀ ਹਾਂਜੀ
ਦੋ ਹਜ਼ਾਰ ਚੌਵੀ ਦਾ ਗੱਲ ਫੇਰ ਆ ਗਈ ਵੀ ਸਿਕੰਦਰ ਕਿਵੇਂ ਬਣਿਆ। ਪੰਜਾਬ 'ਚ ਸਾਰੇ ਖਿਡਾਰੀ ਚੋਟੀ ਦੇ ਆ, ਸਾਰੇ ਨੇ ਬਾਜੀ ਛੱਡੀ ਆ। ਸਿੰਗਲ ਖੇਡ ਦਾ ਵੀ ਮਹਾਰਥੀ, ਦੁਸਰ ਤਿਸਰ ਚੌਥਰ ਪੰਜ ਛੇ ਸੱਤ ਸੱਤ ਦਿਨ ਵੀ ਬਾਜੀ ਚੱਲੀ ਆ, ਤੇ ਉਹਦੇ 'ਚ ਵੀ
ਹਾਂਜੀ। ਆਪਣੀ ਆਪਾਂ ਲਾਸਟ ਚਾਰ ਦਿਨ ਹੀ ਵਿੱਕੀ ਵੀਰੇ ਛੱਡੀ ਹੈ ਜੀ, ਚਾਰ ਦਿਨ ਆਪਣਾ ਲਾਸਟ ਕਿਉਂਕਿ ਬਾਜੀ ਨਿਬੜ ਜਾਂਦੇ ਜੀ ਚੌਥੇ ਦਿਨ।
ਚਾਰ ਦਿਨ, ਚੌਥੇ ਦਿਨ।
ਹਾਂਜੀ।